ਛਾਵਾਂ, ਠੰਡੀਆਂ ਬੋਹੜ ਦੀਆਂ ਛਾਵਾਂ, ਜਿਸ ਤਰ੍ਹਾਂ ਆਂਹਦੇ ਪਈ ਮਾਵਾਂ ਜੀ ਮਾਵਾਂ, ਤੇ ਇਸੇ ਤਰ੍ਹਾਂ ਠੰਡੀਆਂ ਬੋਹੜ ਦੀਆਂ ਛਾਵਾਂ। ਆਹਾ ਹਾ ਹਾ ਹਾ। ਥੋੜ੍ਹੀ ਜਿਹੀ ਜਾਣਕਾਰੀ ਲੈਣੀ ਆ। ਇੱਕ ਤੇ ਕੋਈ ਦੱਸ ਸਕਦਾ ਵੀ ਆਹ ਬੋਹੜ ਕਿੰਨਾ ਕੁ ਪੁਰਾਣਾ ਹੋਊਗਾ? ਆਹਾ ਹਾ, ਵੇਖੋ ਕੋਇਲ ਦੀ ਆਵਾਜ਼। ਤੇ ਵਾਹ ਵੀ ਵਾਹ, ਕੋਇਲਾਂ ਬੋਲਦੀਆਂ, ਕੂਕਦੀਆਂ, ਆਹਾ ਹਾ ਹਾ ਹਾ। ਵਾਹ। ਅੱਛਾ, ਇਸ ਤਰ੍ਹਾਂ ਵਾ ਜੀ ਵੀ ਛਾਂ ਵੀ ਬੜੀ ਆ ਤੇ ਠੰਡਕ ਵੀ ਬੜੀ ਆ। ਪਹਿਲੇ ਸਮੇਂ ਦੀਆਂ ਗੱਲ ਸੁਣੀ ਆ, ਆਂਹਦੇ ਵੀ ਇਹਦੇ ਹੇਠਾਂ ਬਹੁਤ ਵਧੀਆ ਵਾ, ਆਕਸੀਜਨ ਆ। ਕਿਹੜੀ ਚੀਜ਼ ਆ ਜਿਹੜੀ ਫਾਇਦੇਮੰਦ ਆ, ਕੋਈ ਦੱਸੋ ਜੇ ਕਿਸੇ ਨੂੰ ਪਤਾ ਹੋਵੇ ਭਰਾਓ। ਇੱਕ ਦੱਸਦੇ ਆ ਵੀ ਆਹ ਜਿਹੜੀ ਆ ਨਾ, ਇਹਨੂੰ ਆਂਹਦੇ ਹੁੰਦੇ ਬੋਹੜ ਦੀ ਦਾਹੜੀ, ਬੋਹੜ ਦੀ ਦਾਹੜੀ। ਜੇ ਕਿਸੇ ਭਰਾ ਨੂੰ ਪਤਾ ਹੋਵੇ, ਭੈਣ ਭਰਾ ਨੂੰ, ਦੱਸੋ ਕਿਹੜੇ ਕੰਮ ਆਉਂਦੀ ਆ। ਤੇ ਵੇਖੋ ਵੀ ਕਿੰਨੀਆਂ ਸਪੋਰਟਾਂ ਲੱਗੀਆਂ, ਜਿਸ ਤਰ੍ਹਾਂ ਕੋਠੇ ਨੂੰ ਲੈਂਟਰ ਨਹੀਂ ਪਾਇਆ ਹੁੰਦਾ, ਉਸੇ ਤਰ੍ਹਾਂ ਬਣੀ ਆ। ਗੱਲ ਕਮਾਲ ਦੀ ਐ, ਪੁਰਾਣੇ ਬੋਹੜ ਆ ਜੀ। ਜੇ ਕਿਸੇ ਨੂੰ ਅੰਦਾਜ਼ਾ ਹੋਵੇ ਤੇ ਕੋਈ ਦੱਸ ਸਕਦਾ ਵੀ ਕਿੰਨੇ ਕੁ ਸਾਲ ਪੁਰਾਣਾ ਹੋਊਗਾ ਇਹ, ਕਿਹੜੇ ਵੇਲੇ ਦਾ, ਬਾਪੂਆਂ ਦੇ ਦਾਦਿਆਂ ਦੇ ਵੇਲੇ ਦਾ ਵਾ, ਕਿੰਨੇ ਕੁ ਸਾਲ ਪੁਰਾਣਾ, ਕਿਹੜੀ ਸੰਨ ਦਾ ਹੋਊਗਾ। ਇੱਕ ਇਹਦੇ ਉੱਤੇ ਜੀ ਗੋਲਾਂ ਲੱਗਦੀਆਂ ਹੁੰਦੀਆਂ ਲਾਲ ਲਾਲ ਲਾਲ, ਜੇ ਕਿਸੇ ਨੂੰ ਪਤਾ ਹੋਵੇ ਉਹ ਵੀ ਕੋਈ ਦੱਸ ਸਕਦਾ ਕਿਹੜੇ ਕੰਮ ਆਉਂਦੀਆਂ। ਇੱਕ ਜਿਸ ਤਰ੍ਹਾਂ ਦੇ ਪੱਤੇ ਆ, ਇਹਨਾਂ 'ਚ ਦੁੱਧ ਨਿਕਲਦਾ ਵਾ, ਇਹਦੀਆਂ ਕਰੂੰਬਲਾਂ 'ਚ। ਪੱਤੇ ਵੀ ਆਂਹਦੇ ਬੜੇ ਕੰਮ ਆਉਂਦੇ ਆ, ਪਰ ਪੁੱਛਣ ਡਏ ਇੱਥੇ, ਪਤਾ ਨਹੀਂ ਲੱਗਦਾ, ਕਿਉਂਕਿ ਸਾਰਾ ਪੁਰਾਣਿਆਂ ਬੰਦਿਆਂ ਨੂੰ ਪਤਾ ਸੀ, ਭੈਣ ਭਰਾਵਾਂ ਨੂੰ, ਨਵੇਂ ਨੂੰ ਕਿਸੇ ਨੂੰ ਪਤਾ ਨਹੀਂ। ਜਿਹੜਾ ਇਹਦੇ ਵਿੱਚੋਂ ਆਂਹਦੇ ਦੁੱਧ ਨਿਕਲਦਾ ਵਾ ਕਰੂੰਬਲਾਂ 'ਚੋਂ। ਆਹ ਪੱਤੇ ਜਿਸ ਤਰ੍ਹਾਂ ਪਿੱਪਲ ਦੇ ਪੱਤੇ ਆਂਹਦੇ ਹੁੰਦੇ ਸੀ ਜੀ, ਉਹ ਬਣਾਉਣ ਦੇ ਕੰਮ ਆਉਂਦੇ ਆ, ਜਿਹੜੇ ਆਪਾਂ ਖੀਰ ਦੇ ਨਾਲ ਪੂੜੇ ਬਣਾਉਣੇ ਆ। ਹੁਣ ਇਹ ਬੋਹੜ ਦੇ ਵੀ ਪੱਤੇ ਵੀ ਕਿਸੇ ਕੰਮ ਆਉਂਦੇ ਹੋਣਗੇ, ਪਤਾ ਨਹੀਂ ਆ ਕਿਹੜੇ ਕਿਹੜੇ ਕੰਮ। ਅੱਗੇ ਤੇ ਸਾਡੇ ਵੇਲੇ ਤੇ ਨਿੱਕਿਆਂ ਹੁੰਦਿਆਂ ਇਹਨਾਂ 'ਚ ਗੋਲ ਗੱਪਿਆਂ ਵਾਲੇ ਆ, ਛੋਲੇ ਸਕੂਲਾਂ 'ਚ ਆਉਂਦੇ ਹੁੰਦੇ ਸੀ, ਛੋਲੇ ਬੜੇ ਸਵਾਦ ਹੁੰਦੇ ਸੀ। ਪੁਰਾਣੀਆਂ ਗੱਲਾਂ, ਉਹ ਪੱਤਿਆਂ ਦਾ ਬਣਾ ਬਣਾ ਕੇ ਕੁੱਪਾ ਜਿਹਾ ਉਹ 'ਚ ਉਹਨਾਂ ਨੇ ਦੇਣੇ, ਉਹ ਵੀ ਕੰਮ ਆਉਂਦੇ ਸੀ। ਪਰ ਹੁਣ ਜਿਸ ਤਰ੍ਹਾਂ ਇਹਦਾ ਦੁੱਧ ਆ, ਬੋਹੜ ਦਾ ਦੁੱਧ ਟਾਹਣੀਆਂ ਦਾ, ਇਹ ਵੀ ਆਂਹਦੇ ਬੜੇ ਕੰਮ ਆਉਂਦਾ। ਇਹਦੀਆਂ ਜਿਹੜੀਆਂ ਉੱਤੇ ਗੋਲਾਂ ਲੱਗਦੀਆਂ, ਉਹ ਬੜੇ ਕੰਮ ਆਉਂਦੀਆਂ, ਪਰ ਪਤਾ ਨਹੀਂ ਲੱਗ ਰਿਹਾ। ਸਭ ਤੋਂ ਵੱਡੀ ਗੱਲ ਤੇ ਆਹ ਵੇਖੋ, ਬੋਹੜ ਦੀ ਜਿਹਨੂੰ ਦਾਹੜੀ ਆਂਹਦੇ, ਕਿੱਡੀ ਵੱਡੀ ਸਪੋਰਟ ਆ, ਕਮਾਲ ਦੀ ਗੱਲ ਆ। ਜੇ ਕਿਸੇ ਨੂੰ ਪਤਾ ਹੋਵੇ, ਭੈਣ ਭਰਾ ਨੂੰ ਕੋਈ ਦੱਸੇ ਵੀ ਕਿਹੜੇ ਕਿਹੜੇ ਕੰਮ ਆਉਂਦੀ ਏ। ਤੁਹਾਨੂੰ ਵਿਖਾਉਂਦੇ ਆ, ਵੇਖੋ ਚਾਰ ਚੁਫੇਰੇ ਬੋਹੜ ਬਹੁਤ ਹੀ ਵੱਡਾ ਵਾ। ਗੱਲ ਤੇ ਕਮਾਲ ਦੀ ਹੈ ਨਾ। ਵੇਖੋ ਹਰਿਆਵਲ, ਬਹੁਤ ਵਧੀਆ, ਘਣੇ ਪੱਤੇ ਆ, ਠੰਡੀ ਛਾਂ ਵਾ। ਜ਼ਿਆਦੀ ਗੱਲ ਹੁਣ ਇਸੇ ਬਾਰੇ ਪੁੱਛਣੀ ਚਾਹੁੰਦੇ ਆ, ਜੇ ਕਿਸੇ ਭੈਣ ਭਰਾ ਨੂੰ ਪਤਾ ਹੋਵੇ ਤੇ ਆਹ ਬੋਹੜ ਦੀ ਜਿਹੜੀ ਦਾਹੜੀ ਆ ਨਾ, ਇਹ ਕਿਹੜੇ ਕੰਮ ਆਉਂਦੀ ਆ, ਤੇ ਜ਼ਰੂਰ ਦੱਸਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ। ਮਾਵਾਂ, ਠੰਡੀਆਂ ਬੋਹੜ ਦੀਆਂ ਛਾਵਾਂ ਤੇ ਮਾਵਾਂ, ਮਾਵਾਂ, ਆਹਾ ਹਾ ਹਾ।